ਮਜ਼ਬੂਤ ਕਰੀਏ। ਸਾਡੇ ਇਲਾਕੇ ਦੇ ਚਮਕੌਰ ਸਾਹਿਬ ਹਲਕਾ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ, ਜਿਹੜੇ ਬਹੁਤ ਵਧੀਆ ਇਨਸਾਨ ਹੈ, ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਇਹੀ ਅਸੀਂ ਲੋਕਾਂ ਨੂੰ ਅਪੀਲ ਕਰਦੇ।
ਤਾਂ ਸਾਡੇ ਨਾਲ ਕੈਂਡੀਡੇਟ ਰਣਜੀਤ ਸਿੰਘ ਜੀ ਮੌਜੂਦ ਸੀਗੇ। ਤਾਂ ਚੌਦਾਂ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਹਾਲਾਂਕਿ ਪਿੰਡ ਪਿੰਡ ਦੇ ਵਿੱਚ ਡੋਰ ਟੂ ਡੋਰ ਜਿਹੜਾ ਲਗਾਤਾਰ ਕਰ ਰਹੇ ਨੇ, ਕੈਂਪੇਨਿੰਗ ਵੀ ਕਰ ਰਹੇ ਨੇ। ਹਾਲਾਂਕਿ ਕੈਂਪੇਨਿੰਗ ਜਿਹੜੀ ਹੈ ਉਹ ਜਿੰਨੀ ਕੁ ਕਹਿੰਦੇ ਵੀ ਇੱਕ ਕੈਂਡੀਡੇਟ ਦੇ ਲਈ ਆਮ ਪਬਲਿਕ ਲਈ ਸੌਖੀ ਮੰਨੀ ਦੀ ਵੀ ਹਾਂ, ਡੋਰ ਟੂ ਡੋਰ ਕਹਿੰਦੇ ਕੈਂਡੀਡੇਟ ਘੁੰਮਦੇ ਤਾਂ ਹੈਗੇ ਨੇ, ਪਰ ਕੈਂਡੀਡੇਟ ਲਈ ਉਨੀ ਕੁ ਮੁਸ਼ਕਲਾਂ ਹੁੰਦੀਆਂ, ਕਿਉਂਕਿ ਹਰ ਇੱਕ ਪਿੰਡ ਜਾਣਾ, ਹਰ ਇੱਕ ਘਰ ਘਰ ਜਾਣਾ ਬੜਾ ਮੁਸ਼ਕਿਲ ਹੈ। ਵੀਰ, ਅਹ ਕਿਵੇਂ ਦੇਖਦੇ ਹੋ, ਕਿਉਂਕਿ ਇਸ ਵਕਤ ਹਾਲਾਂਕਿ ਕੱਲ੍ਹ ਦਾ ਹੀ ਦਿਨ ਰਿਹਾ ਹੈ, ਸਿਰਫ ਇੱਕ ਦਿਨ ਰਹਿ ਗਿਆ, ਤੇ ਕਿੰਨੀਆਂ ਕੁ ਤਿਆਰੀਆਂ ਦੇ ਵਿੱਚ?
ਦੇਖੋ, ਤਿਆਰੀਆਂ ਤਾਂ ਲਗਭਗ ਸਾਡੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ ਜੀ, ਤੇ ਅਹ ਰਣਜੀਤ ਸਿੰਘ ਜੀ ਲਈ ਅਸੀਂ ਸਾਰੇ ਪਿੰਡ ਡੋਰ ਟੂ ਡੋਰ ਇਹਨਾਂ ਨੇ ਕੰਪੇਨ ਕਰ ਲਈ ਆ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਇਹ ਰਿਸਪੌਂਸ ਇਹਨਾਂ ਦੀ ਦਿੱਖ ਨੂੰ ਦੇਖ ਕੇ ਵੀ ਮਿਲ ਰਿਹਾ ਤੇ ਨਾਲ ਹੀ ਇਹ ਹੈ ਕਿ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਵੀ ਮਿਲਿਆ। ਸੋ ਸਰਕਾਰ ਨੇ ਜਿਹੜੇ ਕੰਮ ਆਹ ਚਾਰ ਸਾਲਾਂ 'ਚ ਕਰਤੇ, ਉਹ ਹੁਣ ਤੱਕ ਅਕਾਲੀ ਔਰ ਕਾਂਗਰਸੀ ਸੱਤਰ ਪਝੱਤਰ ਸਾਲਾਂ 'ਚ ਨਹੀਂ ਕਰ ਸਕੇ, ਹਨਾ। ਤੇ ਦੇਖੋ, ਇੱਕ ਦੂਸਰੀ ਗੱਲ, ਮੈਂ ਹੁਣ ਬਾਕੀ ਗੱਲਾਂ ਤਾਂ ਰਣਜੀਤ ਸਿੰਘ ਜੀ ਨੇ ਤੁਸੀਂ ਪਿੰਡ ਵਾਲੇ ਨਾਲ ਕਰ ਲਈਆਂ, ਮੈਂ ਤਾਂ ਮੇਨ ਜੀ ਗੱਲ ਕਰਦਾ। ਸਾਡਾ ਜਿਹੜਾ ਹਲਕਾ ਹੈ ਚਮਕੌਰ ਸਾਹਿਬ, ਇੱਥੋਂ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਰਹੇ ਆ ਨਾ, ਚਰਨਜੀਤ ਸਿੰਘ ਚੰਨੀ ਦੀ ਮੈਂ ਗੱਲ ਕਰਨੀ ਚਾਹੂੰਗਾ। ਉਹਨਾਂ ਦਾ ਹਲਕਾ ਰਿਹਾ, ਪਿਛਲੇ ਪੰਦਰਾਂ ਸਾਲਾਂ ਤੋਂ ਉਹ ਇੱਥੇ ਇਲੈਕਸ਼ਨ ਲੜਦੇ ਰਹੇ ਆ, ਜਿੱਤਦੇ ਰਹੇ ਆ, ਠੀਕ ਹੈ ਜੀ। ਤੇ ਹੋਇਆ ਕੀ ਹੈ ਜੀ, ਪੰਦਰਾਂ ਸਾਲਾਂ ਦੇ ਬਾਅਦ ਜਿਹੜੀ ਹੁਣ ਇਲੈਕਸ਼ਨ ਹੋਈ ਸੀਗੀ, ਉਹਨਾਂ ਨੇ ਦੋ ਪਾਸੇ ਪੈਰ ਰੱਖ ਲਿਆ। ਜਦੋਂ ਕੀ ਇਹ ਗੱਲ ਪ- ਜਿਹੜੇ ਪੰਜਾਬੀ 'ਚ ਕਹਾਵਤ ਹੈ ਕਿ ਜਿਹੜਾ ਬੰਦਾ ਦੋ ਬੇੜੀਆਂ 'ਚ ਪੈਰ ਰੱਖਦਾ, ਉਹ ਕਦੇ ਪਾਰ ਨਹੀਂ ਜਾਂਦਾ, ਤਾਂ ਉਹੀ ਗੱਲ ਹੋਈ ਆ, ਉਹ ਡੁੱਬ ਗਿਆ ਬੰਦਾ, ਠੀਕ ਹੈ। ਉਸ ਤੋਂ ਬਾਅਦ ਚਲੋ ਉਹਦੀ ਕਿਸਮਤ ਜਾਗੀ, ਉਹ ਮੁੱਖ ਮੰਤਰੀ ਬਣੇ ਸੀਗੇ, ਪਰ ਹੁਣ ਮੈਡਮ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ। ਦੇਖੋ, ਉਹ ਕਹਿੰਦੇ ਵੀ ਜਿਹੜੇ ਕਾਂਗਰਸ ਦੇ ਬੰਦੇ ਹੈਗੇ, ਲੀਡਰ ਹੈਗੇ, ਪੰਜ ਸੌ ਕਰੋੜ ਦੀਆਂ ਟੇਚੀਆਂ ਦੇ ਕੇ ਮੁੱਖ ਮੰਤਰੀ ਬਣਦੇ ਆ। ਤੇ ਉਧਰ ਸੁਨੀਲ ਜਾਖੜ ਜੀ ਦਾ ਬਿਆਨ ਆਇਆ ਕਿ ਸਾਡੇ ਜਿਹੜਾ ਹੁਣੇ ਨਵਾਂ ਐਮਐਲਏ ਬਣੇ ਸੀਗੇ ਆਪਣੇ ਮੁੱਖ ਮੰਤਰੀ ਇੱਕ ਸੌ ਗਿਆਰਾਂ ਦਿਨਾਂ ਵਾਲੇ ਚੰਨੀ ਸਾਹਿਬ, ਇਹ ਸਾਢੇ ਤਿੰਨ ਸੌ ਕਰੋੜ ਦੇ ਕੇ ਮੁੱਖ ਮੰਤਰੀ ਬਣੇ। ਮੈਂ ਤਾਂ ਦੇਖੋ ਸਾਰੇ ਨੂੰ ਅਪੀਲ ਇਹੀ ਕਰਨਾ ਚਾਹੁੰਦਾ ਕਿ ਜਿਹੜਾ ਬੰਦਾ ਤਿੰਨ ਸੌ ਪੰਜਾਹ ਕਰੋੜ ਦੇ ਕੇ ਮੁੱਖ ਮੰਤਰੀ ਬਣਿਆ ਹੋਵੇ, ਤਾਂ ਉਹ ਪਹਿਲਾਂ ਆਪਣੇ ਪੈਸੇ ਪੂਰੇ ਕਰੂਗਾ ਕਿ ਸਾਡੇ ਜਨਤਾ ਦੇ ਕੰਮ ਕਰੂਗਾ? ਤੇ ਹੋਇਆ ਵੀ ਇਹੀ ਕਿ ਮੁੱਖ ਮੰਤਰੀ ਬਣਦੀ ਸਾਰ ਉਹਨਾਂ ਨੇ ਅਹ, ਕਿੰਨੇ ਹੀ ਅੱਠ ਨੌ ਸੌ ਕਰੋੜ ਰੁਪਈਆ ਦੇਖੋ ਜੀ ਬਣਾ ਲਿਆ। ਉਹਨਾਂ ਦਾ ਭਾਣਜਾ ਪੰਜ ਸੌ ਪੰਜ ਕਰੋੜ ਨਾਲ ਉਹ ਫੜਿਆ ਗਿਆ, ਦਸ ਕਰੋੜ ਨਾਲ, ਹਨਾ, ਮਨੀ ਲਾਂਡਰੀ ਦੇ ਕੇਸ 'ਚ ਅੰਦਰ ਆ ਹੁਣ ਵੀ। ਤਾਂ ਇਦਾਂ ਦੇ ਜਿਹੜੇ ਮੁੱਖ ਮੰਤਰੀ ਬਣਨਗੇ ਕਾਂਗਰਸ ਦੇ ਲੀਡਰ ਜਾਂ ਉਹਨਾਂ ਦੇ ਖੜਾਏ ਹੋਏ ਨੁਮਾਇੰਦੇ ਅੱਗੇ ਆਉਣਗੇ, ਤਾਂ ਫਿਰ ਅਸੀਂ ਸੋਚ ਸਕਦੇ ਹਾਂ ਕਿ ਵਿਕਾਸ ਕਿੱਦਾਂ ਦਾ ਹੋਊਗਾ। ਹਾਂ, ਇੱਕ ਪਾਸੇ ਗੱਲ ਕਰੀਏ ਮਾਨ ਸਾਹਿਬ ਦੀ, ਪਿਛਲੇ ਚਾਰ ਸਾਲਾਂ ਚਾਰ ਸਾਲ ਹੋ ਗਏ ਸਰਕਾਰ ਚਲਾਉਂਦਿਆਂ ਨੂੰ, ਤਾਂ ਉਹ ਕੰਮ ਹੋਏ ਜਿਹੜੇ ਕਿ ਅੱਜ ਤੱਕ ਹੁਣ ਤੱਕ ਹੋਰ ਸਰਕਾਰਾਂ ਨਹੀਂ ਕਰ ਸਕੀਆਂ। ਚਾਹੇ ਕਿਸਾਨੀ ਦੀ ਗੱਲ ਹੋਵੇ, ਸਾਡੇ ਕਿਸਾਨਾਂ ਨੂੰ ਰਾਤ ਨੂੰ, ਜਦੋਂ ਪਹਿਲਾਂ ਸਰਕਾਰਾਂ ਦੇ ਵਿੱਚ ਰਾਤ ਨੂੰ ਮੋਟਰਾਂ ਦੀ ਲਾਈਟ ਆਉਂਦੀ ਸੀਗੀ, ਸਾ- ਰਾਤ ਜਾਗ ਜਾਗ ਕੇ ਖੇਤਾਂ ਨੂੰ ਪਾਣੀ ਲਾਉਣਾ ਪੈਂਦਾ ਸੀਗਾ। ਹੁਣ ਹੋਇਆ ਕਿ ਜਿੱਦਾਂ ਦੀ ਮਾਨ ਸਰਕਾਰ ਆਈ ਹੈ, ਦਿਨ ਦੇ ਵਿੱਚ ਬਾਰਾਂ ਘੰਟੇ ਲਾਈਟ ਹੈ ਜੀ, ਰਾ- ਮਤਲਬ ਦਿਨ ਦੇ ਵਿੱਚ ਪਾਣੀ ਲੱਗਦਾ, ਰਾਤ ਨੂੰ ਕਿਸਾਨ ਚ- ਚੈਨ ਦੀ ਨੀਂਦ ਸੌਂਦਾ ਜੀ। ਤੇ ਗੱਲ ਕਰੀਏ ਆਪਾਂ ਸਿਹਤ ਸਹੂਲਤਾਂ ਦੀ, ਤੇ ਹਰ ਇੱਕ ਹੁਣ ਥੋੜ੍ਹੇ ਥੋੜ੍ਹੇ ਪਿੰਡ ਛੱਡ ਕੇ ਇੱਕ ਮੁਹੱਲਾ ਕਲੀਨਿਕ ਬਣ ਗਏ, ਤੇ ਉਹਦੇ ਵਿੱਚ ਦਵਾਈਆਂ ਫ੍ਰੀ, ਮੈਡੀਕਲ ਸਹੂਲਤ ਫ੍ਰੀ, ਹਰ ਇੱਕ ਚੀਜ਼ ਫ੍ਰੀ ਹੋ ਰਹੀ ਹੈ, ਤੇ ਇੱਕ ਬਹੁਤ ਵੱਡੀ ਦੇਣ ਆ। ਦੂਸਰੀ ਲਾਸਟ ਗੱਲ ਕਰੀਏ ਆਪਾਂ ਕਿ।
ਹਰ ਇੱਕ ਘਰ ਦੇ ਵਿੱਚ ਬਿੱਲ ਆਉਂਦੇ ਸੀਗੇ, ਤੇ ਹੁਣ ਤੁਸੀਂ ਪੂਰੇ ਪਿੰਡ 'ਚ ਚੱਕਰ ਲਾ ਲਿਓ, ਕੋਈ ਘਰ ਐਸਾ ਨਹੀਂ ਹੋਊਗਾ ਜਿਹੜਾ ਕਹੂਗਾ ਕਿ ਸਾਡਾ ਜ- ਅ, ਬਿੱਲ ਮਾਫ ਨਹੀਂ ਹੋਇਆ, ਕਿਸੇ ਦਾ ਬਿੱਲ ਨਹੀਂ ਆ ਰਿਹਾ। ਦੇਖੋ, ਪੰਜ ਸੱਤ ਹਜ਼ਾਰ ਰੁਪਇਆ ਪ੍ਰਤੀ ਘਰ ਬਚ ਰਿਹਾ ਤੇ ਉਹ ਬਹੁਤ ਬੜੀ ਦੇਣ ਆ ਸਾਡੀ। ਤੇ ਰਹੀ ਗੱਲ ਹੁਣ ਜਿਹੜੇ ਕਹਿ ਰਹੇ ਆ ਕਿ ਇੱਕ ਸਾਡੀ, ਮੈਂ ਕਹਿੰਦਾ ਸਰਕਾਰ ਦੀ ਗਰੰਟੀ ਰਹਿ ਗਈ ਹੈ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ, ਤੇ ਜਿਹੜਾ ਹੁਣ ਆ ਬਜਟ ਆਉਣਾ ਜੀ ਇਹ ਮਾਰਚ ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ, ਇਹ ਇੱਕ ਸੌ ਇੱਕ ਪਰਸੈਂਟ ਤੈਅ ਕਿ ਸਾਡੀਆਂ ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਉਹਨਾਂ ਦੇ ਖਾਤੇ 'ਚ ਆਉਣ ਲੱਗ ਜਾਣਾ। ਸਾਡੇ ਬਜ਼ੁਰਗਾਂ ਨੂੰ ਜਿਹੜੇ ਹੈਗੇ ਆ, ਉਹਨਾਂ ਦੀ ਪੈਨਸ਼ਨ ਪੰਦਰਾਂ ਸੌ ਤੋਂ ਵੱਧ ਕੇ ਉਹ ਪੱਚੀ ਸੌ ਹੋ ਜਾਣੀ। ਇਹ ਚੀਜ਼ਾਂ ਰਹਿ ਗਈਆਂ। ਰਹੀ ਗੱਲ ਸੜਕਾਂ ਦੀ, ਸੜਕਾਂ ਦੀ ਨੁਹਾਰ ਬਦਲ ਰਹੀ ਹੈ, ਲਿੰਕ ਰੋਡ ਬਹੁਤ ਵਧੀਆ ਹੋ ਰਹੇ ਨੇ ਤੇ ਹਰ ਪੱਖੋਂ ਸਾਡਾ ਪੰਜਾਬ ਉੱਭਰ ਕੇ ਵਧੀਆ ਹੋ ਰਿਹਾ, ਖੁਸ਼ਹਾਲ ਬਣ ਰਿਹਾ। ਹੋਰ ਸਾਡੇ ਪੰਜਾਬ ਸਰ- ਪੰਜਾਬ ਨੂੰ ਚਾਹੀਦਾ ਕੀ ਹੈ? ਮੁੜ ਲੀਹਾਂ ਤੇ ਪੰਜਾਬ ਆ ਰਿਹਾ ਜੀ। ਰੰਗਲਾ ਪੰਜਾਬ ਜੋ ਮਾਨ ਸਾਹਿਬ ਨੇ ਸੋਚਿਆ ਸੀਗਾ ਤੇ ਉਹ ਟਰੈਕ ਤੇ ਹੈ ਤੇ ਉਹ ਸਾਡਾ ਪੰਜਾਬ ਬਣ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਇਸੇ ਚੀਜ਼ ਨੂੰ ਦੇਖਦੇ ਹੋਏ ਤੁਹਾਡੇ ਜਿਹੜੇ ਵੀ ਅ, ਵੋਟਰ ਹੈਗੇ ਆ, ਤਾਂ ਆਉਣ ਵਾਲੀ ਚੌਦਾਂ ਤਰੀਕ ਨੂੰ ਜਿੱਥੇ ਜਿੱਥੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਅ, ਬੰਦੇ ਖੜੇ ਆ, ਉਮੀਦਵਾਰ ਖੜੇ ਆ, ਉਹਨਾਂ ਨੂੰ ਭਾਰੀ ਮਾਤਰਾ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਉੱਠ ਕੇ ਆਪਣੀ ਝਾੜੂ ਵਾਲੇ ਬਟਨ ਨੂੰ ਦਬਾਓ ਤੇ ਸਾਡੇ ਇਦਾਂ ਦੇ ਰਣਜੀਤ ਸਿੰਘ ਜੀ ਵਰਗੇ ਜਿਹੜੇ ਕਿ ਵਧੀਆ ਸ਼ਖਸੀਅਤ ਨੇ, ਇਮਾਨਦਾਰ ਨੇ ਤੇ ਗਿਆਨੀ ਜੀ ਨੇ, ਤੇ ਇਹਨਾਂ ਨੂੰ ਆਪਾਂ ਕਾਮਯਾਬ ਬਣਾਈਏ, ਕਿਉਂਕਿ ਇਹਨਾਂ ਦੀ ਕਾਮਯਾਬੀ ਹੀ ਸਾਡੇ ਇਲਾਕੇ ਦੀ ਸਾਡੀ ਕਾਮਯਾਬੀ ਹੈ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ।